ਇਸ ਵੇਲੇ ਮਹਿਕ ਪੰਡੋਰੀ ਦਾ ਮਸਲਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਭਖਿਆ ਹੋਇਆ ਹੈ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੱਸ ਧਾਲੀਵਾਲ ਨੇ ਮਹਿਕ ਪੰਡੋਰੀ ਦੇ ਸ਼ਰੇਆਮ ਘਰ ਜਾ ਕੇ ਉਸ ਦੀ ਸਰਵਿਸ ਕੀਤੀ ਸੀ, ਕਿਉਂਕਿ ਮਹਿਕ ਪੰਡੋਰੀ ਦੇ ਵੱਲੋਂ ਜੱਸ ਧਾਲੀਵਾਲ ਨੂੰ ਸ਼ਰੇਆਮ ਗਾਣੇ ਦੇ ਵਿੱਚ ਗੰਦੀਆਂ ਗਾਲਾਂ ਕੱਢੀਆਂ ਗਈਆਂ ਸਨ, ਜਿਸ ਤੋਂ ਬਾਅਦ ਉਸ ਨਾਲ ਅਜਿਹਾ ਕੁਝ ਹੋਇਆ ਤੇ ਹੁਣ ਜੱਸ ਧਾਲੀਵਾਲ ਅਤੇ ਮਹਿਕ ਪੰਡੋਰੀ ਨੇ ਲਾਈਵ ਆ ਕੇ ਸਾਰਾ ਮਸਲਾ ਸੌਰਟ ਆਊਟ ਕਰ ਲਿਆ ਹੈ। ਤੇ ਬਾਕੀ ਮਹਿਕ ਪੰਡੋਰੀ ਤੇ ਜੱਸ ਧਾਲੀਵਾਲ ਨੇ ਲਾਈਵ ਆ ਕੇ ਲੋਕਾਂ ਨੂੰ ਵੱਡੀਆਂ ਗੱਲਾਂ ਕਹਿ ਦਿੱਤੀਆਂ, ਕਿਉਂਕਿ ਉਹਨਾਂ ਦਾ ਮਸਲਾ ਕਾਫੀ ਜ਼ਿਆਦਾ ਵਧਦਾ ਜਾ ਰਿਹਾ ਹੈ ਤੇ ਜੋ ਤਰਨ ਤਾਰਨ ਦੇ ਵਿੱਚ ਦੋ ਨੌਜਵਾਨਾਂ ਦੇ ਬੀਤੇ ਦਿਨੀਂ ਕਤਲੇ ਹੋਏ ਹਨ, ਉਹਨਾਂ ਦੀ ਤਾਰ ਵੀ ਮਹਿਕ ਪੰਡੋਰੀ ਦੇ ਮਸਲੇ ਨਾਲ ਜੁੜਦੀ ਹੋਈ ਨਜ਼ਰ ਆ ਰਹੀ ਹੈ। ਤੇ ਬਾਕੀ ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਇਹ ਸਭ ਕਿਸ ਨੇ ਤੇ ਕਿਉਂ ਕੀਤਾ। ਬਾਕੀ ਹੁਣ ਤੁਸੀਂ ਦੇਖੋ ਜੱਸ ਧਾਲੀਵਾਲ ਤੇ ਮਹਿਕ ਪੰਡੋਰੀ ਦੀ ਵੀਡੀਓ ਤੇ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਵੀ ਗਾਣੇ ਤੋਂ ਲੈ ਕੇ ਗਾਂਹ ਦੀ ਗਾਂਹ ਮੁੱਦਾ ਵਧਿਆ ਸੀ ਤੇ ਉਹ ਆਪਣਾ ਸਾਰਾ ਸੋਲਡ ਆਊਟ ਹੋ ਗਿਆ ਵਾ। ਇਹ ਆਪਾਂ ਕੀਤਾ ਸੀ ਇੱਕ ਕੰਮ ਤੇ ਆਪਣੀ ਯਾਰੀ ਦੋਸਤੀ ਦੇ ਵਿੱਚ ਕਹਿ ਕਹਾ ਕੇ ਚਲੋ ਆਪਾਂ ਉਹਨਾਂ ਪਿੱਛੇ ਵੀਰਾਂ ਹੋਣਾਂ ਨਾਲ ਗਾਣੇ ਵਾਲੇ ਨਾਲ ਕਰਕੇ ਇਹ ਗੱਲਾਂ ਕਹੀਆਂ ਵਾ, ਠੀਕ ਆ। ਤੇ ਉਹ ਆਪਣਾ ਸਾਰਾ ਸੋਲਡ ਆਊਟ ਹੋ ਗਿਆ। ਚਲੋ ਜੱਸ ਵੀ ਆਪਣਾ ਭਰਾ ਵਾ, ਜਿਹਦੇ ਨਾਲ ਵੀ ਆਪਣਾ ਕੋਈ ਗਿਲਾ ਸ਼ਿਕਵਾ ਨਹੀਂ ਹੋਣਾ, ਆਪਣਾ ਹਿਸਾਬ ਕਲੀਅਰ ਆ। ਤੇ ਬਾਕੀ ਵੀਰ ਦੱਸ ਦੇ ਤੂੰ ਉਹ ਬਾਕੀ।
ਗੱਲ ਇਦਾਂ ਵਾ ਵੀ ਜੋ ਵੀ ਪਿੱਛੇ ਹੋ ਗਿਆ ਹਨਾ, ਬੀਤੀਆਂ ਰਾਤਾਂ ਦੇ ਵਿੱਚ ਜੋ ਵੀ ਸਾਡੇ ਕੋਲ ਕਾਰਵਾਈ ਹੋਈ ਆ, ਮਾੜਾ ਹੋਇਆ ਵਾ ਹਨਾ, ਜੋ ਵੀ ਇਹਦੇ ਕੋਲ ਹੋਇਆ ਸੀ, ਇਹਨੇ ਮਾੜਾ ਕੀਤਾ ਵਾ ਹਨਾ, ਤੇ ਗਾਂਹ ਤੋਂ ਸਾਡੇ 'ਚ ਕੋਈ ਗੱਲਬਾਤ ਨਹੀਂ ਆ। ਇਹ ਆਪਣਾ ਨਿੱਕਾ ਭਰਾ ਵਾ ਤੇ ਨਿੱਕੇ ਭਰਾ ਵਾਂਗੂ ਹੀ ਰਹੂਗਾ।
ਤੇ ਮੇਰੀਆਂ ਸੋਸ਼ਲ ਮੀਡੀਆ ਤੇ ਮਾੜੀਆਂ ਜਾਂ ਚੰਗੀਆਂ ਵੀਡੀਓ ਪਾ ਕੇ ਹਾਈਪ ਨਾ ਲਈ ਜਾਵੇ ਤੇ ਆਪਣਾ ਸਾਰਿਆਂ ਦਾ ਕੰਪਰੋਮਾਈਜ਼ ਸਾਡਾ ਹੋ ਗਿਆ ਵਾ। ਸਾਡਾ ਕਿਸੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ ਤੇ ਸਾਰੇ ਆਪਣੇ ਹੀ ਆ, ਠੀਕ ਆ, ਆਪਣੇ ਹੀ ਭਰਾ ਵਾ, ਕੋਈ ਚੱਕਰ ਨਹੀਂ ਆ। ਤੇ ਬਾਕੀ ਸਾਡਾ ਸੋਲਡ ਆਊਟ ਆ ਤੇ ਐਵੇਂ ਵਿੱਚ ਮਸਾਲੇ ਨਾ ਲਾਓ। ਅਸੀਂ ਕਿਸੇ ਵੀ ਕੰਮ ਦੇ ਵਿੱਚ ਨਹੀਂ ਆ, ਨਾ ਕੱਲ੍ਹ ਸੀ ਨਾ ਅੱਜ ਆ, ਤੇ ਸਾਡਾ ਕੰਮ ਬਾਹਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜੋ ਵੀ ਸੋਸ਼ਲ ਮੀਡੀਆ ਤੇ ਚੱਲਣ ਡਿਆ ਵਾ, ਇਹ ਘਟਨਾ ਵਾਪਰਨ ਤੋਂ ਪਹਿਲਾਂ ਮੈਂ ਲਵ ਵੀਰ ਹੋਣਾਂ ਨਾਲ, ਖੱਖ ਹੋਣਾਂ ਨਾਲ ਹਾਂ ਬੈਠਾ ਤੇ ਆਪਣੇ ਭਰਾ ਹੀ ਕੁਝ, ਠੀਕ ਆ, ਤੇ ਜੱਸ ਹੋਣਾਂ ਨਾਲ ਸਾਰਾ ਸਾਡਾ ਕੰਪਰੋਮਾਈਜ਼ ਹੋ ਗਿਆ। ਜਿਹੜੀਆਂ ਉਹਨਾਂ ਤੋਂ ਹੋਈਆਂ ਉਹਨਾਂ ਨੇ ਮੰਨੀਆਂ ਤੇ ਚਲੋ ਜਿਹੜੀਆਂ ਸਾਡੇ ਤੋਂ ਹੋਈਆਂ ਅਸੀਂ ਮੰਨੀਆਂ। ਤੇ ਆ ਜੋ ਵੀ ਕੇਸ ਕੂਸ ਚੱਲਣ ਡੇ, ਜੋ ਵੀ ਕੰਮ ਹੋਇਆ, ਘਟਨਾ ਵਾਪਰੀ ਆ, ਇਹ ਘਟਨਾ ਵਾਪਰਨ ਤੋਂ ਪਹਿਲਾਂ ਅਸੀਂ ਉਸ ਵਕਤ ਇਕੱਠੇ ਬੈਠੇ ਆ। 4 ਘੰਟੇ ਤੋਂ ਪਹਿਲਾਂ ਅਸੀਂ 4 ਘੰਟੇ ਹੋ ਗਏ ਪਹਿਲਾਂ ਬੈਠੇ ਆ, ਉੱਥੇ ਫੋਨ ਆਇਆ ਵੀਰ ਨੂੰ। ਤੇ ਬਾਕੀ ਸਾਡਾ ਕਿਸੇ ਨਾਲ ਵੀ ਕੋਈ ਲੈਣਾ ਦੇਣਾ ਨਹੀਂ ਆ। ਇਹ ਗੱਲ ਵੀਰ ਹੋਣਾਂ ਨੂੰ ਵੀ ਪਤਾ ਵਾ, ਲਵ ਹੋਣਾਂ ਨੂੰ। ਤੇ ਅਸੀਂ ਉਹ ਵਕਤ ਇਕੱਠੇ ਆ, ਇਹ ਸਾਰੇ ਆਪਣੇ ਹੀ ਆ, ਆਪਣੇ ਹੀ ਭਰਾ ਵਾ, ਸਾਡਾ ਵਿੱਚ ਕੋਈ ਰੋਲ ਨਹੀਂ ਆ, ਸਾਨੂੰ ਵਿੱਚ ਨਾ ਘੜੀਸਿਆ ਜਾਵੇ। ਧੰਨਵਾਦ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।